ਪਿੰਡ ਦੱਸਣਾ ਇੱਕ, ਤੂੰ ਦੱਸਣਾ।
ਚੱਲ ਦੱਸ।
ਨਾਂ ਦੱਸਣਾ ਓਏ, ਪਿੰਡ ਦੱਸ। ਤੁਹਾਡਾ ਪਿੰਡ ਕਿਹੜਾ?
ਕਿਹੜਾ ਪਿੰਡ?
ਜੀਓ ਵਾਲਾ।
ਆ ਬੇਨਤੀ ਹੈ ਸਮੂਹ ਸੰਗਤਾਂ ਨੂੰ ਵੀ ਆਹ ਲੜਕੀਆਂ ਦੇ ਮਗਰ ਆਉਂਦੇ ਆ ਜੀ, ਆਹ ਵੇਖ ਲਓ, ਇਹਨਾਂ ਦੀ ਉਮਰ ਵੇਖ ਲਓ। ਤੇ ਆਹ ਲੋਕ ਵੀ ਜਿਹੜੇ ਵੀਰ ਗਿੱਲ ਵੜੈਚ ਤੋਂ ਸਾਡੀ ਜਥੇਬੰਦੀ ਦੇ ਸਿੰਘ, ਬਾਬਾ ਬੁੱਢਾ ਸਾਹਿਬ ਜੀ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ Harjinder Singh ਲਾਡੀ ਪੰਜਵੜ ਬੇਨਤੀ ਕਰਦਾ ਸੰਗਤਾਂ ਨੂੰ ਕਿ ਆਪੋ ਆਪਣੀਆਂ ਲੜਕੀਆਂ ਨੂੰ ਮਗਰ ਜਾ ਕੇ ਪੜ੍ਹਾਇਆ ਕਰੋ। ਆਹ ਮੋਟਰਸਾਈਕਲ ਹੈ ਜੀ ਜਿਹੜਾ ਤੁਸੀਂ ਵੇਖ ਰਹੇ ਹੋ, ਜਿਹਦੇ ਤੇ ਮਗਰ ਕੁੜੀਆਂ ਦੇ ਆਉਂਦੇ ਆ ਲੜਕੀਆਂ ਨੂੰ। ਤੇ ਆਪੋ ਆਪਣੇ ਲੜਕੀਆਂ ਨੂੰ ਜਿਹੜਾ ਵਾ ਤੁਸੀਂ ਮਗਰ ਜਾ ਕੇ ਉਹਨਾਂ ਦੀ ਹਿਫਾਜ਼ਤ ਕਰਿਆ ਕਰੋ, ਤਾਂ ਕਿ ਸਾਨੂੰ ਇਹੋ ਜਿਹੀ ਨੌਬਤ ਨਾ ਆਵੇ। ਤੇ ਹੁਣ ਇਹਨਾਂ ਦੀ ਸੇਵਾ ਵੀ ਹੋਣ ਲੱਗੀ ਆ। ਤੇ ਸੰਗਤਾਂ ਨੂੰ ਬੇਨਤੀ ਆ, ਆਪੋ ਆਪਣੀਆਂ ਬੱਚੀਆਂ ਦੇ ਮਗਰ ਜਾ ਕੇ ਪਤਾ ਕਰਿਆ ਕਰੋ ਕਿ ਕੋਈ ਛੇੜਖਾਨੀ ਨਹੀਂ ਕਰਦਾ। ਤੇ ਜੇ ਕੋਈ ਨਹੀਂ ਕਿਸੇ ਦੇ ਹੱਥ ਪੈਰ ਹੱਥਾਂ 'ਚ ਕਿਸੇ ਦੇ ਕੁਝ, ਤੇ ਸਾਡੀ ਜਥੇਬੰਦੀ ਨਾਲ ਸੰਪਰਕ ਕਰ ਲਓ, ਬਾਬਾ ਬੁੱਢਾ ਸਤਿਕਾਰ ਕਮੇਟੀ ਦੇ ਨਾਲ। ਤੇ ਆ ਵੀਰ ਜੀ ਗਿੱਲ ਵੜੈਚ ਪਿੰਡ ਦੇ ਨੇ, ਜਥੇਬੰਦੀ ਦੇ ਸਿੰਘ, ਇਹਨਾਂ ਨੇ ਸੇਵਾ ਨਿਭਾਈ ਆ। ਤੇ ਕੱਲ੍ਹ ਨੂੰ ਕੋਈ ਇਤਰਾਜ਼ ਨਾ ਕਰੇ, ਪੁਲਿਸ ਪ੍ਰਸ਼ਾਸਨ ਨਾ ਇਤਰਾਜ਼ ਕਰੇ ਵੀ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਵਾ। ਇਸ ਕਰਕੇ
ਦੋਵੇਂ ਤਿੰਨੇ ਜਣੇ। ਪਿੰਡ ਦੱਸੋ ਕਿਹੜਾ ਤੁਹਾਡਾ?
ਪਿੰਡ ਕਿਹੜਾ?
ਸਕੂਲੇ ਕਿਹੜੇ ਪੜ੍ਹਦੇ ਜੋ?
ਸੀਨੀਅਰ ਸੈਕੰਡਰੀ ਸਕੂਲ ਗਲਬਸ਼ੜਾ।
ਗਾਂਹ ਤੋਂ ਕਰੋਗੇ ਤਾਂ?
ਨਹੀਂ ਕਰਦੇ।
ਕਿੰਨੀਆਂ ਭੈਣਾਂ ਤੇਰੀਆਂ ਓਏ?
ਮੇਰੀਆਂ ਚਾਰ।
ਤੇਰੀਆਂ ਕਿੰਨੀਆਂ ਓਏ? ਤੇਰੀਆਂ? ਤੁਹਾਨੂੰ ਘਰ ਸ਼ਰਮ ਨਹੀਂ ਆਉਂਦੀ?
ਆਉਂਦੀ ਆ ਬਾਬਾ ਜੀ।
ਬਾਬਾ ਜੀ, ਆਪਾਂ।